Japuji Sahib ਦੀ 38ਵੀਂ ਪੌੜੀ ਵਿੱਚ ਗੁਰੂ ਨਾਨਕ ਦੇਵ ਜੀ ਇੱਕ ਬਹੁਤ ਹੀ ਕਮਾਲ ਦੀ ਤਸਵੀਰ ਸਾਡੇ ਸਾਹਮਣੇ ਰੱਖਦੇ ਨੇ, ਇੱਕ ਅਜਿਹੀ ਰੂਹਾਨੀ ਵਰਕਸ਼ਾਪ ਦੀ ਜਿੱਥੇ ਸਾਡੀ ਆਪਣੀ ਸੁਰਤ, ਸਾਡੀ ਆਪਣੀ ਚੇਤਨਾ ਨੂੰ ਇੱਕ ਨਵਾਂ ਰੂਪ ਦਿੱਤਾ ਜਾਂਦਾ ਹੈ। ਇਸ ਨੂੰ ਕਿਹਾ ਗਿਆ ਹੈ ਸੱਚੀ ਟਕਸਾਲ। ਤਾਂ ਆਓ ਅੱਜ ਆਪਾਂ ਇਸ ਰਹੱਸਮਈ ਟਕਸਾਲ ਦੇ ਅੰਦਰ ਚੱਲਦੇ ਹਾਂ ਤੇ ਸਮਝਦੇ ਹਾਂ ਕਿ ਇਹ ਹੈ ਕੀ ਤੇ ਇਹ ਬ੍ਰਹਮ ਗਿਆਨ ਦੇ ਰਾਹ ਨੂੰ ਕਿਵੇਂ ਰੋਸ਼ਨ ਕਰਦੀ ਹੈ। ਪਰ ਇਸ ਟਕਸਾਲ ਦੇ ਅੰਦਰ ਜਾਣ ਤੋਂ ਪਹਿਲਾਂ ਜ਼ਰਾ ਇੱਕ ਕਦਮ ਪਿੱਛੇ ਹਟ ਕੇ ਸੋਚੀਏ। ਸਦੀਆਂ ਤੋਂ ਹਰ ਇਨਸਾਨ ਇੱਕ ਬੁਨਿਆਦੀ ਸਵਾਲ ਨਾਲ ਜੂਝਦਾ ਆ ਰਿਹਾ ਹੈ। ਆਖਿਰ ਸਾਡੀ ਜ਼ਿੰਦਗੀ ਦਾ ਅਸਲ ਮਕਸਦ ਕੀ ਹੈ? ਅਸੀਂ ਇੱਥੇ ਕਿਉਂ ਹਾਂ? ਦੇਖੋ, ਜਪਜੀ ਸਾਹਿਬ ਸਿਰਫ ਇੱਕ ਧਾਰਮਿਕ ਬਾਣੀ ਨਹੀਂ ਹੈ। ਇਹ ਤਾਂ ਇੱਕ ਗਾਈਡ ਹੈ, ਇੱਕ ਨਕਸ਼ਾ ਹੈ ਜਿਹੜਾ ਸਾਨੂੰ ਜ਼ਿੰਦਗੀ ਦੇ ਸਭ ਤੋਂ ਡੂੰਘੇ ਸਵਾਲਾਂ ਦੇ ਜਵਾਬ ਲੱਭਣ ਵਿੱਚ ਮਦਦ ਕਰਦਾ ਹੈ। ਇਹ ਸਾਨੂੰ ਸਾਡੇ ਅਸਲੀ ਮਕਸਦ ਤੇ ਮਤਲਬ ਤੱਕ ਲੈ ਕੇ ਜਾਂਦਾ ਹੈ।
ਤੇ ਇਸੇ ਨਕਸ਼ੇ ਦੇ ਬਿਲਕੁਲ ਕੇਂਦਰ ਵਿੱਚ ਹੈ ਸੱਚੀ ਟਕਸਾਲ ਦਾ ਸਿਧਾਂਤ। ਇਹ ਹੈ ਆਤਮਾ ਦੀ ਵਰਕਸ਼ਾਪ, ਜਿੱਥੇ ਅਸਲੀ ਬਦਲਾਅ, ਅਸਲੀ ਘਾੜਤ ਹੁੰਦੀ ਹੈ।
ਇਹ ਸਾਰਾ ਵਿਚਾਰ ਇਸ ਇੱਕ ਤੁਕ ਤੋਂ ਸ਼ੁਰੂ ਹੁੰਦਾ ਹੈ, ਘੜੀਐ ਸ਼ਬਦ ਸੱਚੀ ਟਕਸਾਲ। ਇੱਥੇ ਘੜੀਐ ਦਾ ਮਤਲਬ ਹੈ ਘੜਨਾ, ਕਿਸੇ ਚੀਜ਼ ਨੂੰ ਢਾਲ ਕੇ ਨਵਾਂ ਆਕਾਰ ਦੇਣਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਕੋਈ ਕਾਰੀਗਰ ਧਾਤ ਨੂੰ ਸ਼ਕਲ ਦਿੰਦਾ ਹੈ। ਤਾਂ ਫਿਰ ਸਵਾਲ ਇਹ ਹੈ, ਕੀ ਘੜਿਆ ਜਾ ਰਿਹਾ ਹੈ ਤੇ ਕਿੱਥੇ ਘੜਿਆ ਜਾ ਰਿਹਾ ਹੈ? ਇਸੇ ਵਿੱਚ ਹੀ ਤਾਂ ਸਾਰਾ ਭੇਦ ਛੁਪਿਆ ਹੋਇਆ ਹੈ। ਸਭ ਤੋਂ ਪਹਿਲਾਂ ਤਾਂ ਇੱਕ ਗੱਲ ਬਿਲਕੁਲ ਸਾਫ਼ ਕਰ ਲਈਏ। ਇਹ ਸੱਚੀ ਟਕਸਾਲ ਕੋਈ ਇੱਟਾਂ ਪੱਥਰਾਂ ਦੀ ਬਣੀ ਹੋਈ ਜਗ੍ਹਾ ਨਹੀਂ ਹੈ। ਇਹ ਤਾਂ ਸਾਡੇ ਅੰਦਰ ਦੀ ਇੱਕ ਅਵਸਥਾ ਹੈ, ਇੱਕ ਅਜਿਹੀ ਰੂਹਾਨੀ ਵਰਕਸ਼ਾਪ ਜਿੱਥੇ ਮਨੁੱਖੀ ਚੇਤਨਾ ਨੂੰ ਗੁਰੂ ਦੀ ਸਿੱਖਿਆ ਦੀ ਰੋਸ਼ਨੀ ਵਿੱਚ ਸਾਫ਼ ਕੀਤਾ ਜਾਂਦਾ ਹੈ, ਨਵਾਂ ਆਕਾਰ ਦਿੱਤਾ ਜਾਂਦਾ ਹੈ ਤੇ ਪੂਰੀ ਤਰ੍ਹਾਂ ਬਦਲ ਦਿੱਤਾ ਜਾਂਦਾ ਹੈ। ਹੁਣ ਦੇਖੋ, ਜਿਵੇਂ ਕਿਸੇ ਵੀ ਵਰਕਸ਼ਾਪ ਵਿੱਚ ਸੰਦਾਂ ਤੇ ਕੱਚੇ ਮਾਲ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਇਸ ਰੂਹਾਨੀ ਟਕਸਾਲ ਨੂੰ ਚਲਾਉਣ ਲਈ ਵੀ ਕੁਝ ਖਾਸ ਸੰਦ ਚਾਹੀਦੇ ਨੇ। ਆਓ ਦੇਖੀਏ ਉਹ ਸੰਦ ਕਿਹੜੇ ਨੇ। ਗੁਰੂ ਸਾਹਿਬ ਇਸ ਪੂਰੀ ਪ੍ਰਕਿਰਿਆ ਨੂੰ ਸਮਝਾਉਣ ਲਈ ਇੱਕ ਸੁਨਿਆਰੇ ਦੀ ਦੁਕਾਨ ਦਾ ਬੜਾ ਹੀ ਖੂਬਸੂਰਤ ਰੂਪਕ ਵਰਤਦੇ ਨੇ। ਜ਼ਰਾ ਸੋਚ ਕੇ ਦੇਖੋ, ਇੱਕ ਸੁਨਿਆਰਾ ਸੋਨੇ ਨੂੰ ਸ਼ੁੱਧ ਕਰ ਰਿਹਾ ਹੈ। ਉਸ ਨੂੰ ਸਭ ਤੋਂ ਪਹਿਲਾਂ ਦੋ ਚੀਜ਼ਾਂ ਦੀ ਲੋੜ ਪਵੇਗੀ, ਜਤ ਅਤੇ ਧੀਰਜ।
ਤਾਂ ਇਹ ਕੰਮ ਕਿਵੇਂ ਕਰਦਾ ਹੈ? ਜਤ ਯਾਨੀ ਕਿ ਆਤਮ ਸੰਜਮ, ਉਹ ਭੱਠੀ ਹੈ। ਇਹ ਉਹ ਅਨੁਸ਼ਾਸਨ ਹੈ ਜਿਹੜਾ ਬਦਲਾਅ ਲਈ ਜ਼ਰੂਰੀ ਗਰਮੀ, ਜ਼ਰੂਰੀ ਤਪਸ਼ ਪੈਦਾ ਕਰਦਾ ਹੈ। ਪਰ ਸਿਰਫ ਗਰਮੀ ਨਾਲ ਤਾਂ ਗੱਲ ਨਹੀਂ ਬਣਨੀ। ਇਸ ਲਈ ਧੀਰਜ ਯਾਨੀ ਸਬਰ ਦੀ ਵੀ ਲੋੜ ਹੈ। ਧੀਰਜ ਉਹ ਉਸਤਾਦ ਸੁਨਿਆਰਾ ਹੈ ਜਿਹੜਾ ਇਸ ਗਰਮੀ ਨੂੰ ਕਾਬੂ ਵਿੱਚ ਰੱਖਦਾ ਹੈ, ਬਿਨਾਂ ਕਿਸੇ ਜਲਦਬਾਜ਼ੀ ਦੇ, ਬੜੇ ਧਿਆਨ ਨਾਲ ਕੰਮ ਕਰਦਾ ਹੈ।
ਠੀਕ ਹੈ, ਸਾਡੇ ਕੋਲ ਭੱਠੀ ਵੀ ਹੈ ਤੇ ਕਾਰੀਗਰ ਵੀ। ਹੁਣ ਕੰਮ ਕਰਨ ਲਈ ਇੱਕ ਮਜ਼ਬੂਤ ਆਧਾਰ ਤੇ ਸੰਦਾਂ ਦੀ ਲੋੜ ਹੈ, ਤੇ ਉਹ ਹਨ ਮਤੀ ਅਤੇ ਵੇਦੂ। ਦੇਖੋ, ਮਤ ਯਾਨੀ ਕਿ ਉੱਚੀ ਸਮਝ ਉਹ ਅਹਿਰਣ ਹੈ ਜਿਸ ਉੱਤੇ ਰੱਖ ਕੇ ਚੇਤਨਾ ਨੂੰ ਘੜਿਆ ਜਾਂਦਾ ਹੈ। ਇਹ ਇੱਕ ਮਜ਼ਬੂਤ ਬੇਸ ਦਿੰਦੀ ਹੈ। ਅਤੇ ਵੇਦ ਯਾਨੀ ਕਿ ਬ੍ਰਹਮ ਗਿਆਨ ਉਹ ਹਥੌੜਾ ਤੇ ਬਾਕੀ ਸੰਦ ਨੇ ਜਿਹੜੇ ਸਾਡੀ ਚੇਤਨਾ ਨੂੰ ਸਹੀ ਆਕਾਰ ਦਿੰਦੇ ਨੇ। ਪਰ ਇੱਕ ਮਿੰਟ, ਇਸ ਭੱਠੀ ਦੀ ਅੱਗ ਨੂੰ ਹਵਾ ਕੌਣ ਦੇ ਰਿਹਾ ਹੈ? ਇਸ ਰੂਹਾਨੀ ਗਰਮੀ ਦਾ ਬਾਲਣ ਕੀ ਹੈ?
ਇੱਥੇ ਭਉ ਯਾਨੀ ਪਰਮਾਤਮਾ ਦਾ ਡਰ, ਅਦਬ, ਉਹ ਧੌਂਕਣੀ ਹੈ। ਇਹ ਤਪ ਤਾਉ ਯਾਨੀ ਕਿ ਰੂਹਾਨੀ ਅਨੁਸ਼ਾਸਨ ਦੀ ਅੱਗ ਨੂੰ ਲਗਾਤਾਰ ਭਖਾਈ ਰੱਖਦੀ ਹੈ। ਇਹ ਕੋਈ ਨੈਗੇਟਿਵ ਡਰ ਨਹੀਂ, ਬਲਕਿ ਇੱਕ ਡੂੰਘਾ ਸਤਕਾਰ ਹੈ ਜਿਹੜਾ ਸਾਨੂੰ ਅਨੁਸ਼ਾਸਨ ਦੇ ਰਾਹ ਤੇ ਟਿਕਾਈ ਰੱਖਦਾ ਹੈ, ਤਾਂ ਜੋ ਸ਼ੁੱਧ ਹੋਣ ਲਈ ਲੋੜੀਂਦੀ ਤਪਸ਼ ਬਣੀ ਰਹੇ।
ਹੁਣ ਆਉਂਦੇ ਹਾਂ ਇਸ ਸਾਰੀ ਪ੍ਰਕਿਰਿਆ ਦੇ ਦਿਲ ਵੱਲ। ਸਾਡੇ ਕੋਲ ਗਰਮੀ ਹੈ, ਸੰਦ ਵੀ ਨੇ, ਪਰ ਕੱਚਾ ਮਾਲ ਕੀ ਹੈ ਤੇ ਉਸ ਨੂੰ ਕਿਸ ਭਾਂਡੇ ਵਿੱਚ ਪਿਘਲਾ ਕੇ ਢਾਲਿਆ ਜਾ ਰਿਹਾ ਹੈ?
ਜਵਾਬ ਹੈ ਭਉ, ਯਾਨੀ ਕਿ ਬ੍ਰਹਮ ਪ੍ਰੇਮ। ਇਹ ਪਿਆਰ ਹੀ ਉਹ ਭਾਂਡਾ ਜਾਂ ਕੁਠਾਲੀ ਹੈ ਜਿਸ ਵਿੱਚ ਸਾਰਾ ਕੰਮ ਹੁੰਦਾ ਹੈ। ਅਤੇ ਇਸ ਪਿਆਰ ਦੀ ਕੁਠਾਲੀ ਵਿੱਚ ਕੀ ਢਾਲਿਆ ਜਾਂਦਾ ਹੈ? ਅੰਮ੍ਰਿਤ, ਪ੍ਰਭੂ ਦੇ ਨਾਮ ਦਾ ਅੰਮ੍ਰਿਤ। ਇੱਕ ਗੱਲ ਸਮਝਣ ਵਾਲੀ ਹੈ, ਜੇ ਪਿਆਰ ਦਾ ਭਾਂਡਾ ਹੀ ਨਾ ਹੋਵੇ ਤਾਂ ਇਹ ਸਾਰੀ ਗਰਮੀ ਤੇ ਮਿਹਨਤ ਬੇਕਾਰ ਹੈ। ਪਿਆਰ ਹੀ ਉਹ ਤਾਕਤ ਹੈ ਜਿਹੜੀ ਬ੍ਰਹਮ ਤੱਤ ਨੂੰ ਸੰਭਾਲਦੀ ਹੈ ਤਾਂ ਕਿ ਉਸ ਨੂੰ ਇੱਕ ਨਵਾਂ ਸ਼ੁੱਧ ਰੂਪ ਦਿੱਤਾ ਜਾ ਸਕੇ।
ਤਾਂ ਫਿਰ ਇਹਨਾਂ ਸਾਰੇ ਸੰਦਾਂ, ਗੁਣਾਂ ਤੇ ਮਿਹਨਤ ਨਾਲ ਇਸ ਸੱਚੀ ਟਕਸਾਲ ਵਿੱਚ ਆਖਿਰ ਬਣਦਾ ਕੀ ਹੈ? ਇਸ ਪੂਰੀ ਪ੍ਰਕਿਰਿਆ ਦਾ ਨਤੀਜਾ ਕੀ ਨਿਕਲਦਾ ਹੈ?
ਤੇ ਇੱਥੇ ਅਸੀਂ ਵਾਪਸ ਉਸੇ ਤੁਕ ਤੇ ਆ ਜਾਂਦੇ ਹਾਂ ਜਿੱਥੋਂ ਸ਼ੁਰੂ ਕੀਤਾ ਸੀ, ਘੜੀਏ ਸ਼ਬਦ। ਇਸ ਸਾਰੀ ਘਾੜਤ ਤੋਂ ਬਾਅਦ ਜਿਹੜੀ ਚੀਜ਼ ਬਣ ਕੇ ਤਿਆਰ ਹੁੰਦੀ ਹੈ, ਉਹ ਹੈ ਸ਼ਬਦ, ਯਾਨੀ ਕਿ ਬ੍ਰਹਮ ਸ਼ਬਦ। ਪਰ ਇਹ ਕੋਈ ਸੋਨੇ ਚਾਂਦੀ ਦਾ ਸਿੱਕਾ ਨਹੀਂ ਹੈ। ਅਸਲ ਉਤਪਾਦ ਤਾਂ ਇੱਕ ਬਦਲੀ ਹੋਈ ਚੇਤਨਾ ਹੈ, ਇੱਕ ਬਦਲਿਆ ਹੋਇਆ ਜੀਵਨ ਹੈ। ਇੱਕ ਅਜਿਹਾ ਜੀਵਨ ਢੰਗ ਹੈ ਜਿਹੜਾ ਬ੍ਰਹਮ ਗੁਣਾਂ ਨਾਲ ਭਰਪੂਰ ਹੋਵੇ, ਇੱਕ ਅਜਿਹਾ ਜੀਵਨ ਜਿਹੜਾ ਖੁਦ ਸ਼ਬਦ ਦਾ ਪ੍ਰਗਟਾਵਾ ਬਣ ਜਾਵੇ।
ਪਰ ਇੱਕ ਆਖਰੀ ਤੇ ਸਭ ਤੋਂ ਜ਼ਰੂਰੀ ਗੱਲ, ਇਹ ਸਾਰੀ ਮਿਹਨਤ ਸਿਰਫ ਸਾਡੇ ਆਪਣੇ ਯਤਨਾਂ ਨਾਲ ਸਿਰੇ ਨਹੀਂ ਚੜ੍ਹਦੀ। ਗੁਰੂ ਸਾਹਿਬ ਸਾਫ਼ ਕਹਿੰਦੇ ਨੇ, ਨਾਨਕ ਨਦਰੀ ਨਦਰ ਨਿਹਾਲ। ਸਾਡਾ ਕੰਮ ਹੈ ਵਰਕਸ਼ਾਪ ਤਿਆਰ ਕਰਨਾ, ਸੰਦ ਇਕੱਠੇ ਕਰਨਾ, ਅੱਗ ਬਾਲਣੀ, ਪਰ ਜਿਹੜਾ ਆਖਰੀ ਬਦਲਾਅ ਹੈ ਉਹ ਤਾਂ ਸਿਰਫ ਤੇ ਸਿਰਫ ਉਸ ਪਰਮਾਤਮਾ ਦੀ ਮਿਹਰ ਦੀ ਨਜ਼ਰ ਨਾਲ ਹੀ ਪੂਰਾ ਹੁੰਦਾ ਹੈ।
ਤਾਂ ਆਓ ਹੁਣ ਇਸ ਸਾਰੀ ਕਹਾਣੀ ਨੂੰ Japuji Sahib ਦੀ ਵਿਚਾਰਧਾਰਾ ਦੇ ਵੱਡੇ ਮਕਸਦ ਨਾਲ ਜੋੜ ਕੇ ਦੇਖੀਏ।
ਸੱਚੀ ਟਕਸਾਲ ਵਿੱਚ ਢਲਣ ਦੀ ਇਹ ਪ੍ਰਕਿਰਿਆ ਅਸਲ ਵਿੱਚ ਬ੍ਰਹਮ ਗਿਆਨ ਹਾਸਲ ਕਰਨ ਦਾ ਰਾਹ ਹੈ। ਜਦੋਂ ਅਸੀਂ ਸੰਜਮ, ਸਬਰ, ਸਮਝ, ਸ਼ਰਧਾ ਤੇ ਪਿਆਰ ਵਰਗੇ ਗੁਣਾਂ ਨੂੰ ਆਪਣੀ ਜ਼ਿੰਦਗੀ ਵਿੱਚ ਵਸਾ ਲੈਂਦੇ ਹਾਂ, ਤਾਂ ਅਸੀਂ ਆਪਣੀ ਚੇਤਨਾ ਨੂੰ ਉਸ ਪੱਧਰ ਤੱਕ ਉੱਚਾ ਚੁੱਕ ਲੈਂਦੇ ਹਾਂ ਜਿੱਥੇ ਅਸੀਂ ਬ੍ਰਹਮ ਨਾਲ ਇੱਕਮਿੱਕ ਹੋ ਜਾਂਦੇ ਹਾਂ। ਇਹੀ ਸਾਡੇ ਜੀਵਨ ਦਾ ਅਸਲ ਮਕਸਦ ਹੈ।
ਤਾਂ ਇਹ ਸਾਰੀ ਗੱਲਬਾਤ ਸਾਨੂੰ ਇੱਕ ਆਖਰੀ ਸਵਾਲ ਤੇ ਛੱਡ ਜਾਂਦੀ ਹੈ। ਅੱਜ ਦੀ ਇਸ ਭੱਜ-ਦੌੜ ਵਾਲੀ ਜ਼ਿੰਦਗੀ ਵਿੱਚ ਅਸੀਂ ਆਪਣੀ ਖੁਦ ਦੀ ਸੱਚੀ ਟਕਸਾਲ ਕਿਵੇਂ ਬਣਾ ਸਕਦੇ ਹਾਂ? ਅਸੀਂ ਆਪਣੇ ਅੰਦਰ ਉਹ ਭੱਠੀ, ਉਹ ਆਹਰਣ ਤੇ ਉਹ ਪਿਆਰ ਦੀ ਕੁਠਾਲੀ ਕਿਵੇਂ ਸਥਾਪਿਤ ਕਰ ਸਕਦੇ ਹਾਂ? ਇਹ ਸਵਾਲ ਸੋਚ ਵਿਚਾਰ ਲਈ ਹੈ। ਦੇਖਣ ਲਈ ਬਹੁਤ-ਬਹੁਤ ਧੰਨਵਾਦ।